ਲਓ ਜੀ ਸੱਜਣੋ, ਅੱਜ ਆਪਾਂ ਇੱਕ ਛੋਟਾ ਜਿਹਾ ਵਲੌਗ ਲੈ ਕੇ ਆਏ ਹਾਂ ਬੱਚੇ ਦੇ ਬਰਥਡੇ ਦਾ ਜੀ। ਇਹ ਆਪਣੀ ਮੇਰੀ ਗੁੜੀਆ ਜੀ, ਇਹਨਾਂ ਦਾ ਆਪਾਂ ਅੱਜ ਬਰਥਡੇ ਮਨਾ ਰਹੇ ਹਾਂ। ਇਹ ਬਹੁਤ ਦਿਨਾਂ ਤੋਂ ਲੱਗੇ ਹੋਏ ਸੀ, ਕਿਉਂਕਿ ਆਪਾਂ ਇਸ ਤੋਂ ਪਹਿਲਾਂ ਵੀ ਜਿਹੜਾ ਆਪਣਾ ਵਿੱਚ ਬ੍ਰਦਰ ਦਾ ਮੁੰਡਾ ਬੈਠਾ ਜੀ, ਇਹਨਾਂ ਦਾ ਬਰਥਡੇ ਮਨਾਇਆ ਸੀ ਮਹੀਨਾ ਪਹਿਲਾਂ ਜੀ। ਉਹਨਾਂ ਦਾ ਵਲੋਗ ਬਣਾਇਆ ਸੀ। ਹੁਣ ਇਹਨਾਂ ਨੇ ਆਪਦਾ ਹੈਪੀ ਬਰਥਡੇ ਮਨਾ ਲਿਆ ਤੇ ਜੋ ਕੈਂਡਲਾਂ ਦੀ ਜੋ ਵੀ ਔਨ ਆਫ ਕਰਨਾ ਉਹ ਕਰਕੇ ਤੇ ਚਾਕੂ ਨਾਲ ਪਹਿਲਾਂ ਗੁੜੀਆ ਖੁਦ ਕੇਕ ਕੱਟਣਗੇ, ਉਸ ਤੋਂ ਬਾਅਦ ਫਿਰ ਦੂਜੇ ਬੱਚੇ, ਕਿਉਂਕਿ ਅੱਜ ਬੱਚੇ ਵੀ ਨਹੀਂ ਆ ਪਾਏ, ਸਕੂਲ ਦਾ ਟਾਈਮ ਸੀਗਾ ਤੇ ਆਪਾਂ ਡਿਊਟੀ ਗਏ ਹੋਏ ਸੀ ਤੇ ਲੇਟ ਹੋ ਗਏ ਜਿਸ ਕਾਰਨ। ਤੇ ਕੇਕ ਲੈ ਕੇ ਆਉਂਦਿਆਂ ਕਰਦਿਆਂ ਆਪਾਂ ਨੂੰ ਵੱਜ ਗਏ ਜੀ 5 ਤੇ ਬੱਚੇ ਇੰਨੇ ਦੇਰ 'ਚ ਫਿਰ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਐਜੂਕੇਸ਼ਨ ਦਾ ਜ਼ਮਾਨਾ ਤੇ ਸਾਰੇ ਬੱਚੇ ਟਿਊਸ਼ਨਾਂ ਤੇ ਚਲੇ ਗਏ ਜੀ, ਜਿਸ ਕਰਕੇ ਫਿਰ ਆਪਾਂ ਨੂੰ ਆਪਦੀ ਜਿੰਨੀ ਕਾਰਵਾਈ ਕਰਨੀ ਸੀ ਕੀਤੀ। ਬਾਕੀ ਮੇਰੇ ਆਉਣ ਤੋਂ ਪਹਿਲਾਂ ਬੱਚਿਆਂ ਨੇ ਬਲੂਨ ਸੀ ਜਿਹੜੇ ਬਰਥਡੇ ਵਾਲੇ, ਇਹ ਆਪਦਾ ਫੈਲਾ ਕੇ ਸਾਰੇ ਟੇਬਲ ਟੂਬਲ ਸੈੱਟ ਕਰਕੇ ਰੱਖਿਆ, ਚੇਅਰ ਕਰ ਸੈੱਟ ਸੀ, ਕਿਉਂਕਿ ਇਹਨਾਂ ਨੂੰ ਬਹੁਤ ਖੁਸ਼ੀ ਸੀ ਵੀ ਅੱਜ ਬਰਥਡੇ, ਸਵੇਰ ਦੇ ਹੀ ਭੱਜੇ ਫਿਰਦੇ ਸੀਗੇ। ਪਹਿਲਾਂ ਇਹਨਾਂ ਨੇ ਆਪਦਾ ਸਕੂਲ ਦੇ ਵਿੱਚ ਟੀਚਰਾਂ ਨਾਲ ਬਰਥਡੇ ਮਨਾਇਆ, ਬੱਚਿਆਂ ਨੂੰ ਟੋਫੀਆਂ ਵੰਡੀਆਂ ਕਲਾਸਰੂਮ ਦੇ ਵਿੱਚ, ਬਾਕੀ ਇੱਧਰ ਕਲਾਸਾਂ ਦੇ ਵਿੱਚ ਵੀ ਹੋਰ ਸਟਾਫ ਵੀ ਸੀ। ਸੰਸਾਰਾ ਪਬਲਿਕ ਸਕੂਲ ਜਿਹੜਾ ਕਿ ਉਹ ਉੱਥੇ ਇਸ ਚੀਜ਼ ਦਾ ਬਹੁਤ ਮਹੱਤਵ ਰੱਖਦੇ ਆ। ਸਾਰੇ ਬੱਚੇ ਆਪੋ ਆਪਣਾ ਪ੍ਰੋਗਰਾਮ ਕਰਦੇ ਆ ਵੇਟ ਦੇ ਹਿਸਾਬ ਦੇ ਨਾਲ, ਜਿੰਨੀ ਕੁ ਉਹਨਾਂ ਦੀ ਕਲਾਸ ਦੀ ਕੈਪੈਸਿਟੀ ਹੁੰਦੀ ਹੈ। ਤੇ ਇਹਨੇ ਵਿੱਚ ਪਰਿਵਾਰ ਦਾ ਵੀ ਇੱਕ ਲਗਾਅ ਬਣਿਆ ਰਹਿੰਦਾ ਬੱਚੇ ਦੇ ਪ੍ਰਤੀ। ਜਿਵੇਂ ਆਪਣੇ ਬਜ਼ੁਰਗ ਵੀ ਬੈਠੇ ਹੁੰਦੇ ਘਰਾਂ 'ਚ ਅੱਜ ਕੱਲ੍ਹ, ਉਹ ਵੀ ਸਾਰਿਆਂ ਦੇ ਇੱਕ ਇੱਕ ਦੋ ਦੋ ਬੱਚੇ ਜੀ, ਤੇ ਬਜ਼ੁਰਗਾਂ ਨੂੰ ਤਾਂ ਉਹ ਵੀ ਪਿਆਰੇ ਲੱਗਦੇ ਜੀ। ਜਿਵੇਂ ਕਹਾਵਤ ਹੁੰਦੀ ਪੰਜਾਬੀ ਦੇ ਵਿੱਚ ਕਿ ਮੂਲ ਨਾਲੋਂ ਵਿਆਜ ਪਿਆਰਾ, ਤੇ ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਪਿਆਰ ਆਪਣੇ ਬੱਚਿਆਂ ਨਾਲ ਹੁੰਦਾ, ਪੋਤੇ ਪੋਤੀਆਂ ਨਾਲ, ਦੋਹਤਿਆਂ ਨਾਲ। ਤੇ ਮੈਂ ਤਾਂ ਇਹੀ ਕਹਾਂਗਾ ਸਾਰਿਆਂ ਨੂੰ, ਸਾਰੇ ਵੀਰ ਭਰਾਵਾਂ ਨੂੰ ਕਿ ਬੱਚਿਆਂ ਦਾ ਬਰਥਡੇ ਜ਼ਰੂਰ ਮਨਾਓ, ਥੋੜ੍ਹਾ ਟਾਈਮ ਕੱਢ ਕੇ ਵੀ। ਕਈਆਂ ਕੋਲ ਚਲੋ ਨਹੀਂ ਟਾਈਮ ਹੁੰਦਾ, ਪਰ ਫਿਰ ਵੀ ਕੁਛ ਨਾ ਕੁਛ ਉਹਨਾਂ ਵਾਸਤੇ ਹੋਣਾ ਚਾਹੀਦਾ ਜੀ। ਹੁਣ ਜਿਵੇਂ ਕਿ ਬੱਚੇ ਸਾਈਡ 'ਤੇ ਖੜ੍ਹੇ ਦੇਖ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਖੁਸ਼ੀ ਹੁੰਦੀ ਕਿ ਅਸੀਂ ਵੀ ਇੱਕ ਦਿਨ ਬਰਥਡੇ ਮਨਾਵਾਂਗੇ। ਉਸ ਤੋਂ ਬਾਅਦ ਮੇਰੀ ਆਪਣੀ ਆਪ ਦੀ ਵਾਰੀ ਆਈ ਜੀ, ਕਰ ਕਰਾਉਂਦੇ ਵੀਡੀਓ ਬਣਾਉਂਦੇ ਬਣਾਉਂਦੇ, ਕਿਉਂਕਿ ਮੈਂ ਡਿਊਟੀ ਤੋਂ ਹੋ ਗਿਆ ਸੀ ਲੇਟ। ਲੇਟ ਹੋਣ ਕਾਰਨ ਕਰਕੇ ਡਰੈਸ ਚੇਂਜ ਨਹੀਂ ਕਰ ਪਾਇਆ, ਦੂਜੇ ਕੱਪੜੇ ਨਹੀਂ ਪਾ ਪਾਇਆ, ਤੇ ਫਿਰ ਮੈਂ ਉਸੇ ਡਰੈਸ ਦੇ ਵਿੱਚ ਹੀ ਆਪਦਾ ਬਰਥਡੇ ਕੇਕ ਇਹਨਾਂ ਦਾ ਕੱਟਿਆ ਤੇ ਮੂੰਹ ਮਿੱਠਾ ਕਰਵਾਇਆ ਬੇਟੀ ਦਾ। ਫਿਰ ਮੈਡਮ ਵੀ ਆ ਗਏ, ਕਿਉਂਕਿ ਮੈਡਮ ਵੀ ਥੋੜ੍ਹਾ ਜਿਹਾ ਅੱਜ ਬਿਜੀ ਸੀਗੀ ਵੀ ਘਰੇ ਸਮਾਨ ਤਿਆਰ ਤਿਊਰ ਕੀਤਾ ਤੇ ਟਾਈਮ ਲੱਗ ਹੀ ਜਾਂਦਾ ਜੀ ਲਗਭਗ ਸਾਰਿਆਂ ਨੂੰ। ਤੇ ਆਪਾਂ ਵੀਡੀਓ ਹੋਰ ਵੀ ਪਾਉਂਦੇ ਰਵਾਂਗੇ ਵੱਡਿਆਂ ਦੀ। ਪਹਿਲੇ ਵੀ ਵੱਡੇ ਬੱਚੇ ਦੇ, ਲੜਕੇ ਦੇ ਬਰਥਡੇ ਦੀ ਆਪਾਂ ਵੀਡੀਓ ਪਾਈ ਸੀ, ਤੇ ਇਹਨਾਂ ਦੀ ਵੀ ਹੁਣ ਆਪਾਂ ਅਪਡੇਟ ਕਰਾਂਗੇ। ਬਾਕੀ ਤੁਹਾਡੇ ਵਾਸਤੇ ਕੋਈ ਨਾ ਕੋਈ ਹੁਣ ਮੋਟੀਵੇਸ਼ਨ ਦੀ ਵੀਡੀਓ ਲੈ ਕੇ ਆਵਾਂਗੇ ਐਜੂਕੇਸ਼ਨ ਸੰਬੰਧੀ।
ਜਿੱਥੋਂ ਤੱਕ ਵੀ ਹੋ ਸਕਿਆ ਜੀ। ਤੇ ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਸਾਰੇ ਵੀਰ ਭਰਾਵਾਂ ਦਾ ਆਸ਼ੀਰਵਾਦ ਚਾਹੀਦਾ ਹੈ। ਮੇਰੀ ਵੀਡੀਓ ਨੂੰ ਥੋੜ੍ਹਾ ਜਿਹਾ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਸਬਸਕ੍ਰਾਈਬ ਦੇ ਸਿਰ ਤੇ ਹੀ ਸਾਰਾ ਕੰਮ ਚੱਲਣਾ ਹੈ। ਵੀ ਜੋ ਵੀ ਸਾਡੇ ਵਾਸਤੇ ਵੀ ਮੋਟੀਵੇਸ਼ਨ ਇਹੀ ਹੁੰਦਾ ਕਿ ਸਾਨੂੰ ਅੱਗੋਂ ਰਿਸਪੌਂਸ ਦੇਣ ਵਾਲਾ ਬੰਦਾ ਜੀ। ਹੁਣ ਆਪਣੇ ਇੱਕ ਜਵਾਨ ਹੋਰ ਆ ਗਿਆ ਜੀ, ਇਹ ਤਾਇਆ ਜੀ ਦਾ ਪੁੱਤਰਾ, ਇਹ ਵੀ ਖੁਸ਼ੀ ਮਨਾਉਣ ਵਾਸਤੇ, ਆਪਦਾ ਹਿੱਸਾ ਪਾਉਣ ਵਾਸਤੇ ਆਇਆ ਜੀ ਇਹ 'ਚ ਥੋੜ੍ਹਾ ਜਿਹਾ। ਤੇ ਇਹਨਾਂ ਨੂੰ ਆਪਾਂ ਸਿਖਾਉਣਾ ਵੀ ਪੈਂਦਾ ਬੱਚਿਆਂ ਨੂੰ, ਕਿਉਂਕਿ ਛੋਟੇ ਬੱਚਿਆਂ ਦਾ ਇਹਨਾਂ ਦਾ ਇੱਕ ਦੂਜੇ ਦੇ ਪ੍ਰੋਗਰਾਮ ਨਾਲ ਹੀ ਇਹਨਾਂ ਦਾ ਆਪਸੀ ਤਾਲਮੇਲ ਤੇ ਪਿਆਰ ਬਣਦਾ। ਜੇ ਇਹਨਾਂ ਦਾ ਪਿਆਰ ਬਣਿਆ ਰਵੇ, ਸਾਰਾ ਦਿਨ ਹੱਸਣ ਖੇਡਣ, ਪੜ੍ਹਾਈ ਵਿੱਚ ਵੀ ਇੱਕ ਦੂਜੇ ਨਾਲ ਦਿਲ ਲੱਗਾ ਰਹਿੰਦਾ ਤੇ ਆਪਾਂ ਨੂੰ ਬਹੁਤ ਹੀ ਵਧੀਆ ਚੀਜ਼ ਹੈ ਜੀ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।